ਰੈਡੀ ਕਰ ਲਓ, ਕਰ ਲਓ, ਲਾਈਟ ਆਨ ਕਰ ਲਓ।
ਇੱਕ ਪਾਸੇ ਜਿੱਥੇ ਵਿਰਾਸਤੀ ਇਮਾਰਤਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਸਰਕਾਰਾਂ ਦੀ ਨਲਾਇਕੀ ਕਹਿ ਲਈਏ, ਨਾ ਸਾਂਭਣ ਦੇ ਕਾਰਨ ਵਿਰਾਸਤੀ ਇਮਾਰਤਾਂ ਜਿਹੜੀਆਂ ਖੰਡਰ ਹੁੰਦੀਆਂ ਜਾ ਰਹੀਆਂ ਨੇ, ਪਰ ਕੁਝ ਲੋਕ ਅਜਿਹੇ ਵੀ ਨੇ ਜੋ ਵਿਰਾਸਤੀ ਇਮਾਰਤਾਂ ਨੂੰ ਸਾਂਭ ਕੇ ਰੱਖਣਾ ਚਾਹੁੰਦੇ ਹਨ, ਕਿਸੇ ਨਾ ਕਿਸੇ ਤਰੀਕੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਨ ਕਿ ਵਿਰਾਸਤੀ ਇਮਾਰਤਾਂ ਨੇ ਜੋ ਸਾਡੇ ਸ਼ਹਿਰ ਵਿੱਚ ਕਦੇ ਇਸ ਤਰ੍ਹਾਂ ਦੀਆਂ ਹੁੰਦੀਆਂ ਸੀ। ਅਜਿਹਾ ਇੱਕ ਚੰਗਾ ਉਪਰਾਲਾ ਕੀਤਾ ਹੈ ਸੰਗਰੂਰ ਦੇ ਕਰਨਵੀਰ ਸੀਵੀਆ ਵੱਲੋਂ, ਜਿਨ੍ਹਾਂ ਨੇ ਆਪਣੇ ਕਾਲਜ ਵਿੱਚ ਇੱਕ ਮਿੰਨੀ ਕਲੌਕ ਟਾਵਰ ਤਿਆਰ ਕਰਵਾਇਆ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਇਹ ਮਿੰਨੀ ਕਲੌਕ ਟਾਵਰ ਹੈ ਜੋ ਕਰਨਵੀਰ ਸੀਵੀਆ ਵੱਲੋਂ ਸੰਗਰੂਰ ਦੇ ਅਕਾਲ ਡਿਗਰੀ ਵੂਮਨ ਕਾਲਜ ਵਿੱਚ ਤਿਆਰ ਕਰਵਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਸੰਗਰੂਰ ਵਿੱਚ ਕਹਿ ਲਈਏ ਕਿ ਇਸ ਤਰ੍ਹਾਂ ਦੇ ਇੱਕ ਵੱਡਾ ਟਾਵਰ ਵੀ ਹੈ ਜੋ ਹਲੇ ਵੀ ਚਾਲੂ ਹਾਲਤ ਦੇ ਵਿੱਚ ਹੈ, ਸੰਭਾਲ ਕੇ ਰੱਖਿਆ ਗਿਆ ਹੈ। ਕਲਾਕਾਰੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੀਤੀ ਗਈ ਹੈ। ਤਸਵੀਰਾਂ ਨੇ ਕਲੌਕ ਟਾਵਰ ਦੀਆਂ, ਜਿਸ ਨੂੰ ਕਿੰਨੀ ਖੂਬਸੂਰਤੀ ਦੇ ਨਾਲ ਤਿਆਰ ਕੀਤਾ ਗਿਆ, ਡਿਜ਼ਾਈਨ ਕੀਤਾ ਗਿਆ। ਤੁਹਾਨੂੰ ਜਿਹੜਾ ਅਸਲ ਮੀ- ਵੱਡਾ ਮਿਨੀ ਕਲੌਕ ਟਾਵਰ ਹੈ, ਉਹਦੇ ਵੀ ਤਸਵੀਰਾਂ ਦਿਖਾਵਾਂਗੇ, ਪਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬਰੀਕੀ ਦੇ ਨਾਲ ਇਹਦਾ ਕੰਮ ਕੀਤਾ ਗਿਆ ਹੈ। ਕਲੌਕ ਉਸੇ ਤਰ੍ਹਾਂ ਹੀ ਲਗਾਇਆ ਗਿਆ ਹੈ, ਕਲੌਕ ਚੱਲਦਾ ਵੀ ਨਜ਼ਰ ਆ ਰਿਹਾ ਹੈ। ਇਸ ਵਿੱਚ ਮਿਊਜ਼ਿਕ ਸਿਸਟਮ ਹੈ ਜੋ ਉਹ ਵੀ ਲਗਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਾਈਟਾਂ ਲਗਾ ਕੇ ਇਸ ਦੀ ਪੂਰੀ ਜਿਹੜੀ ਖੂਬਸੂਰਤੀ ਨੂੰ ਵਧਾਇਆ ਗਿਆ। ਮਿੰਨੀ ਕਲੌਕ ਟਾਵਰ ਆਪਾਂ ਕਹਿ ਲਈਏ ਤਿਆਰ ਕਰਵਾਇਆ ਹੈ, ਕਿਸ ਤਰ੍ਹਾਂ ਸੋਚ ਨੂੰ ਲੈ ਕੇ ਚੱਲੇ ਸੀ, ਅਹ ਕਿਸ ਤਰ੍ਹਾਂ ਜ਼ਰੂਰ ਸਮਝੇ?
ਇਸ ਤਰ੍ਹਾਂ ਹੈ ਜੀ ਕਿ ਸੰਗਰੂਰ ਆਪਣੇ ਆਪ 'ਚ ਵਿਰਾਸਤੀ ਸ਼ਹਿਰ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਕਿ ਸਾਡੇ ਆਪਣੇ ਕੈਂਪਸ ਤੇ ਅਸੀਂ ਇੱਕ ਵਿਰਾਸਤ ਦਾ ਅ, ਜਿਹੜਾ ਇੱਕ ਐਂਬਲਮ ਹੈ, ਚਿੰਨ੍ਹ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਆ ਕੇ ਰੈਪਲੀਕੇਟ ਕਰ ਸਕੀਏ। ਸੋ ਕੋਸ਼ਿਸ਼ ਇਹੀ ਰਹੀ ਹੈ ਕਿ ਅਸੀਂ ਆਪਣੇ ਵਾਲ ਤੇ ਇਸ ਕਿਸਮ ਦਾ ਪ੍ਰਪੋਰਸ਼ਨੇਟ ਜੋ ਤੁਸੀਂ ਦੇਖਦੇ ਹੋ, ਅਸੀਂ ਚੀਜ਼ ਕ੍ਰੀਏਟ ਕੀਤੀ ਹੈ ਔਰ ਬੜਾ ਇੰਟਰਸਟ ਹੈ ਸਾਰਿਆਂ 'ਚ। ਆਉਂਦੇ ਜਾਂਦੇ ਜੋ ਸਾਰੇ ਕ੍ਰਾਸ ਕਰਦੇ ਨੇ, ਉਹ ਪਹਿਲਾਂ ਵੱਡੇ ਕਲੌਕ ਟਾਵਰ ਨੂੰ ਦੇਖਦੇ ਨੇ ਜਿਵੇਂ ਇੱਕ ਵੱਡੇ ਭਰਾ ਨੂੰ, ਫਿਰ ਉਹ ਇੱਕ ਛੋਟਾ ਭਰਾ ਜਿਹੜਾ ਹੈ, ਮਿਨੀ ਵਰਜ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਉਸ ਤੋਂ ਬਾਅਦ ਫਿਰ ਇਹ ਆ ਕੇ ਲੋਕ ਦੇਖਦੇ ਨੇ। ਅੱਛਾ ਲੱਗਦਾ, ਇੱਕ ਕੰਪੈਰੀਜ਼ਨ ਹੈਗੀ ਹੈ। ਔਰ ਮੈਨੂੰ ਇਹ ਵੀ ਲੱਗਦਾ ਕਿ ਜਿੱਥੇ ਸਾਡਾ ਇਤਿਹਾਸ ਖਤਮ ਹੁੰਦਾ ਜਾ ਰਿਹਾ, ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਅ, ਜਿਹੜੀ ਹਾਥੀ ਪਾਲਕੀ ਹੈ ਜਾਂ ਜਿਹੜੀ ਸਾਡੇ ਸਾਹਮਣੇ ਜਿਹੜੀ ਇਹ ਪੁਰਾਣਾ ਅ, ਹਾਈ ਕੋਰਟ ਦੀ ਇੱਕ ਬਿਲਡਿੰਗ ਹੈ, ਇਹ ਸਾਰੀਆਂ ਰੂਇਨਸ 'ਚ ਪਈਆਂ ਨੇ। ਸੋ ਮੈਨੂੰ ਲੱਗਦਾ ਇੱਕ ਨਵੀਂ ਇੱਕ ਉਮੀਦ ਹੈ, ਲੋਕਾਂ ਨੂੰ ਅੰਦਾਜ਼ਾ ਹੋਏਗਾ ਕਿ ਅਸੀਂ ਨਵਾਂ ਕੁਝ ਕਰ ਸਕਦੇ ਹੈਗੇ ਹਾਂ। ਔਰ ਜੇ ਸਾਨੂੰ ਕਿਤੇ ਇਜਾਜ਼ਤ ਮਿਲੇ, ਜਿਹੜੀ ਆਹ ਨਾਲ ਹੀ ਹਾਥੀ ਪਾਲਕੀ ਹੈ, ਜੇ ਕਿਤੇ ਸਰਕਾਰ ਸਾਨੂੰ ਪਰਮਿਸ਼ਨ ਦੇਵੇ, ਅਸੀਂ ਆਪਣੇ ਕੋਸਟ 'ਤੇ ਉਹਨੂੰ ਵੀ ਬਣਾ ਕੇ ਦੇਵਾਂਗੇ।
ਕਿਸ ਤਰ੍ਹਾਂ ਦੇਖਦੇ ਕਿ ਇੱਕ ਪਾਸੇ ਵਿਰਾਸਤੀ ਚੀਜ਼ਾਂ ਜਿਹੜੇ ਖਤਮ ਹੋ ਰਹੀਆਂ ਨੇ ਤੇ ਤੁਸੀਂ ਸਪੈਸ਼ਲੀ ਜਿਹੜਾ ਇਹਨੂੰ ਇੱਕ ਤਿਆਰ ਕਰਵਾਇਆ ਹੈ, ਤਿਆਰ ਕਰਵਾਉਣ ਦੇ ਕਿੰਨਾ ਕੁ ਸਮਾਂ ਲੱਗਿਆ ਤੇ ਕਿੰਨਾ ਕਿਤੇ ਜੇਕਰ ਖਰਚੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਖਰਚਾ ਆ ਗਿਆ?
ਖਰਚਾ ਇਸ ਤੇ ਕੋਈ ਬਹੁਤ ਜ਼ਿਆਦਾ ਨਹੀਂ ਆਇਆ, ਇੱਥੇ ਸੋਚ ਦੀ ਲੋੜ ਹੈ। ਤੁਸੀਂ ਆਪ ਦੇਖ ਰਹੇ ਹੋ ਵੀ ਇਹਦਾ ਕਿੰਨਾ ਕੁ ਡਾਇਮੈਂਸ਼ਨ ਹੈ, ਕਿੰਨੀ ਕੁ ਅਸੀਂ ਔਰ ਬਹੁਤ ਅਸੀਂ ਐਸਥੈਟਿਕਸ ਯੂਜ਼ ਕੀਤੇ ਨੇ, ਲੋ ਕਾਸਟ ਬਣਾਇਆ ਹੈਗਾ ਹੈ ਔਰ ਸਾਡੀ ਇਨ ਹਾਊਸ ਸਾਡੀ ਟੀਮ ਨੇ ਬਣਾਇਆ ਹੈਗਾ। ਸੋ ਇਹਦੇ ਵਿੱਚ ਖਰਚਾ ਬਹੁਤ ਜ਼ਿਆਦਾ ਇਨਵੋਲਵ ਨਹੀਂ ਹੈ, ਸਿਰਫ ਸੋਚ ਦੀ ਲੋੜ ਸੀਗੀ। ਔਰ ਜਿੱਥੇ ਅਸੀਂ ਇਹਨੂੰ ਰਿਵਾਈਵ ਕਰ ਰਹੇ ਹਾਂ, ਉੱਥੇ ਸਾਡੇ ਨਾਲ ਨਾਲ ਤੁਸੀਂ ਅਗਲਾ ਜਿਹੜਾ ਖਾਨਾ ਦੇਖੋਗੇ, ਉਹ ਰਬਾਬ ਦਾ ਹੈ। ਸਾਡੇ ਸਾਡੀ ਸਾਡੇ ਤੋਂ ਸਾਡੀ ਰਬਾਬ ਵੀ ਅ, ਵਿਸਰਦੀ ਜਾ ਰਹੀ ਹੈ। ਸੋ ਅਸੀਂ ਰਬਾਬ ਦਾ ਵੀ ਉਹ ਕਬੀਰ ਸਾਹਿਬ ਦੀ ਤ- ਤੁਕ ਦੇ ਨਾਲ ਅਸੀਂ ਉਹ ਜੋੜਿਆ ਹੈ ਕਿ ਇਹ ਇਕੱਲਾ ਅ, ਵਿਰਾਸਤ ਦੀ ਗੱਲ ਨਹੀਂ ਹੈ, ਸਾਡੇ ਜਿਹੜਾ ਮਿਊਜ਼ੀਕਲ ਜਿਹੜਾ ਸਾਨੂੰ ਨਾਨਕ ਸਾਹਿਬ ਦੀ ਸਾਨੂੰ ਜਿਹੜੀ ਦੇਣ ਹੈ ਰਬਾਬ ਦੀ, ਉਹਦਾ ਵੀ ਇਹੀ ਹਾਲ ਹੈ। ਸੋ ਇਹ ਸਾਰੀਆਂ ਚੀਜ਼ਾਂ ਰਿਵਾਈਵ ਕਰਨ ਦੀ ਜ਼ਰੂਰਤ ਹੈਗੀ ਹੈ। ਸੋ ਇਸ ਤੇ ਕੰਮ ਚੱਲ ਰਿਹਾ ਜੀ ਬਿਲਕੁਲ।
ਤੁਸੀਂ ਅ, ਜਿਹੜਾ ਮਿਨੀ ਕਲੌਕ ਟਾਵਰ ਬਣਾਇਆ ਹੈ, ਕਿੰਨੀ ਕੁ ਮਿਹਨਤ ਲੱਗੀ, ਕਿਸ ਤਰ੍ਹਾਂ ਦਾ ਤੁਹਾਨੂੰ ਸਮਾਂ ਲੱਗੀ?
ਮਿਹਨਤ ਤਾਂ ਹੈ ਜੀ, ਗਰਮੀ 'ਚ ਕੰਮ ਕਰਿਆ ਇਸ ਵਕਤ ਅਸੀਂ, ਪੂਰੀ ਗਰਮੀ 'ਚ ਬਹੁਤ ਮਿਹਨਤ ਤਾਂ ਚਲੋ ਕਰਨੀ ਪੈਣੀ ਸੀ ਜਦੋਂ ਕੰਮ ਕਰਿਆ ਆਪਾਂ। ਥੋੜ੍ਹਾ ਜਿਹਾ ਗਰਮੀ ਕਰਕੇ ਥੋੜ੍ਹਾ ਜਿਹਾ ਔਖੇ ਹੋਏ ਹਾਂ, ਉਹ ਤਾਂ ਕੋਈ ਗੱਲ ਨਹੀਂ ਸੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਉਸੀ ਦਾ ਜੀ ਜਦੋਂ ਹਰ ਇੱਕ ਆ ਕੇ ਪੁੱਛਦਾ ਜੀ, ਖੁਸ਼ੀ ਹੁੰਦੀ ਸੀ, ਮਹਿਸੂਸ ਹੁੰਦੀ ਸੀ। ਹਰ ਇੱਕ ਕੋਈ ਲੰਘਦਾ ਸੀ ਰਾਹੀ ਜੋ ਵੀ, ਸਾਰੇ ਪੁੱਛਦੇ ਸੀਗੇ।
ਅੱਜ ਘੁੰਡ ਚੁਕਾਈ ਵੀ ਕੀਤੀ ਹੈ, ਬਣਾਇਆ ਤਾਂ ਤੁਸੀਂ ਬਹੁਤ ਕੁਝ ਹੋਏ ਇਸ ਤੋਂ ਪਹਿਲਾਂ ਵੀ, ਪਰ ਕਲੌਕ ਟਾਵਰ ਬਣਾਉਣ ਤੋਂ ਬਾਅਦ ਕਿੰਨਾ ਕੁ ਮਾਣ ਮਹਿਸੂਸ ਕਰ?
ਹਾਂਜੀ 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 ਬਹੁਤ ਜ਼ਿਆਦਾ। ਇਹ ਤਾਂ ਇਹਨਾਂ ਸਾਹਿਬ ਦੀ ਮਿਹਰਬਾਨੀ ਹੈ ਜੀ, ਸੀਵੇ ਸਾਹਿਬ ਦੀ, ਇਹਨਾਂ ਨੇ ਹਿੰਮਤ ਦਿੱਤੀ ਤਾਂ ਅਸੀਂ ਕਰਿਆ ਜੀ।
ਕੀ ਕਹਿਣਾ, ਜਦੋਂ ਬਣਾਉਣ ਲਈ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਕਿ ਕਿਸ ਤਰ੍ਹਾਂ ਦਾ ਚੈਲੰਜ ਤੁਹਾਨੂੰ ਲੱਗਿਆ? ਕਿਉਂਕਿ ਇੱਕ ਵੱਡੀ ਚੀਜ਼ ਸੀ, ਆਪਾਂ ਕਹਿ ਲਈਏ ਬਣਾਉਣਾ ਤੇ ਅਨੋਖੇ ਤਰੀਕੇ ਨਾਲ ਬਣਾਉਣਾ ਸੀ, ਕਿੰਨਾ ਕੁ ਵੱਡਾ ਇਹਦੇ ਤੋਂ ਆਪਣੇ ਆਪ ਤੇ ਇੱਕ ਚੈਲੰਜ ਲੱਗਿਆ?
ਨਹੀਂ, ਦੇਖਣ ਤੋਂ ਉਹ ਕਾਫੀ ਬੜਾ ਜੀ, ਉਹ ਤੋਂ ਫਿਰ ਉਹਨੂੰ ਉਨੀ ਚੀਜ਼ ਮੈਂ ਇਹਨੂੰ ਮੇਨਟੇਨ ਕਰਨਾ ਸੀਗਾ ਥੋੜ੍ਹੀ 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 ਕਰਕੇ, ਉਸ ਕਰਕੇ ਸੋਚ ਸੋਚ ਕੇ ਚੱਲਦੇ ਰਿਹਾ ਹਰ ਇੱਕ ਪੁਆਇੰਟ 'ਤੇ।
ਕਿੰਨਾ ਕੁ ਸਮਾਂ ਲੱਗਿਆ ਇਹਨੂੰ ਬਣਾਉਣ ਲਈ?
ਹਾਂਜੀ, ਇਹਨੂੰ ਦੋ ਮਹੀਨੇ ਲੱਗ ਗਏ ਸੀ।
ਕਿੰਨਾ ਕੁ ਸਮਾਂ ਲੱਗਿਆ?